ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ medicine free life channel ਤੇ। ਅੱਜ ਅਸੀਂ ਕ੍ਰੇਗੀ ਬਰਨ, ਮੈਲਬੌਰਨ ਦੇ ਸਾਬਰਬ ਵਿਖੇ ਯੋਗ ਕਲਾਸ 'ਚ ਹਾਜ਼ਰ ਹਾਂ। ਇਹ ਜਿੰਨੇ ਭੈਣ ਭਰਾ ਬੈਠੇ ਨੇ, ਇਹ ਸਾਡੇ ਯੋਗ ਕਲਾਸ ਦੇ ਮੈਂਬਰ ਨੇ। ਇਹਨਾਂ ਨੇ ਯੋਗ ਕਲਾਸ ਅਟੈਂਡ ਕੀਤੀ ਹੈ। ਯੋਗ ਕਲਾਸ ਤੋਂ ਬਾਅਦ ਸੋਚਿਆ ਕਿ ਅਸੀਂ ਤੁਹਾਡੇ ਰੂਬਰੂ ਵੀ ਹੋਈਏ ਤੇ ਕੁਝ ਭੈਣਾਂ ਭਰਾਵਾਂ ਨੂੰ ਇਸ ਯੋਗ ਕਲਾਸ ਤੋਂ ਲਾਭ ਹੋਏ ਸੀ ਤੇ ਉਹਨਾਂ ਦੇ ਰੂਬਰੂ ਵੀ ਕਰਾਈਏ। ਅਸੀਂ ਦੋਸਤੋ medicine free life, ਯੋਗ ਰਾਹੀਂ ਦਵਾਈਆਂ ਤੋਂ ਮੁਕਤੀ, ਜਾਂ ਕਿਸੇ ਵੀ ਰੋਗ ਤੋਂ ਕੋਈ ਭੈਣ ਭਰਾ ਕਿਰਿਆ ਹੋਇਆ ਹੈ ਤਾਂ ਬਿਨਾਂ ਦਵਾਈ ਤੋਂ ਉਸ ਨੂੰ ਠੀਕ ਕਰਨ ਦਾ ਜਿਹੜਾ ਹੈਗਾ ਯਤਨ ਕਰਦੇ ਹਾਂ, ਜਿਹਦੇ ਵਿੱਚ ਸਾਨੂੰ ਲਗਾਤਾਰ ਕਾਮਯਾਬੀ ਮਿਲ ਰਹੀ ਹੈ ਔਰ ਅਸੀਂ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਇਸ ਵਿੱਚ ਹੋਰ ਅੱਗੇ ਵਧ ਰਹੇ ਹਾਂ।